ਅੱਜ ਸਵੇਰੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ੁਰੂ ਹੋਈ ਬਾਰਿਸ਼ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਲੰਘ ਰਹੇ ਰਜਬਾਹੇ ਦੀ ਪਟੜੀ ਉੱਪਰ ਲੱਗੇ ਸਫੈਦੇ ਦੇ ਦਰਖਤ ਦੇ ਉਖੜਨ ਨਾਲ ਰਜਬਾਹੇ ਵਿੱਚ ਪਾੜ ਪੈ ਗਿਆ, ਜਿਸ ਨਾਲ ਰਜਬਾਹੇ ਦੇ ਨਾਲ ਲੱਗਦੇ ਖੇਤਾਂ ਵਿੱਚ ਪਾਣੀ ਭਰ ਗਿਆ ਤੇ ਪੁੜਾ ਗੁਜਰ ਰੋਡ ਵਿੱਚ ਬਸਤੀ ਵਿੱਚ ਪਾਣੀ ਭਰ ਗਿਆ। ਇਸ ਦਾ ਪਾਣੀ ਬਸਤੀ ਦੇ ਵਸਨੀਕਾਂ ਦੇ ਘਰ ਵਿੱਚ ਵੜ ਗਿਆ। ਇਸ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਦੇ ਮੁਖੀ ਇੰਸਪੈਕਟਰ ਇਕਬਾਲ ਹੁਸੈਨ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪੁੱਜੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਰਜਬਾਹੇ ਵਿੱਚ ਪਾੜ ਪੈਣ ਤੇ ਮੁਹੱਲਾ ਨਿਵਾਸੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਾਲ ਸਿੰਘ ਜੀ, ਗੋਲਡ ਗੋਲਡਨ ਬਸਤੀ।
ਮਹੱਲਾ ਕਿਹੜਾ? ਕੀ ਪਾਣੀ ਕਿੰਨਾ ਕੁ ਆ ਗਿਆ ਜੀ ਬਾਈ?
ਪਾਣੀ ਬਹੁਤ ਆ ਗਿਆ ਜੀ, ਸਾਰਾ ਮੁਹੱਲਾ ਡੁੱਬ ਗਿਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੰਨ ਕੇ ਚੱਲੋ ਵੀ ਸਾਰੀ ਪੈਲੀਆਂ ਪੂਲੀਆਂ ਸਾਰੇ ਵਿੱਚ ਪਾਣੀ ਆ ਕੇ ਸਾਡੇ ਘਰ ਬਾਰ ਨੂੰ ਸਾਰਿਆਂ ਨੂੰ ਨੁਕਸਾਨ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਪਾਣੀ ਬੰਦ ਹੋਵੇ, ਜੋ ਸਾਡਾ ਵੀ ਜੋ ਵੀ ਪਾਣੀ ਹੈ ਇਹਦਾ ਵਿਕਾਸ ਹੋਵੇ, ਪਾਣੀ ਇੱਥੋਂ ਨਿਕਲਦਾ ਹੋਵੇ।
ਘੰਟਾ ਹੋ ਗਿਆ ਜੀ, ਦੋ ਤਿੰਨ ਘੰਟੇ ਹੋ ਗਏ।
ਦੋ ਤਿੰਨ ਘੰਟੇ ਹੋ ਗਏ।
ਤੇ ਕੋਈ ਪਾਣੀ ਪੂਣੀ ਘਟਣ ਦਾ ਕੋਈ ਹੋਇਆ ਕੋਈ ਹਿਸਾਬ ਤਾਂ ਨਹੀਂ?
ਨਹੀਂ ਨਹੀਂ, ਹਜੇ ਕਿਸੇ ਨੇ ਕੁਝ ਨਹੀਂ ਬੰਦ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਤੇ ਲੋਕਾਂ ਦੇ ਘਰ ਡੁੱਬੀ ਜਾਂਦੇ ਨੇ।
ਕਿੰਨੇ ਟਾਈਮ ਹੋ ਗਿਆ?
ਦੋ ਤਿੰਨ ਘੰਟੇ ਹੋ ਗਏ ਜੀ, ਘਰ ਡੁੱਬੀ ਜਾਂਦੇ ਲੋਕਾਂ ਦੇ।
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ, ਮੌਕੇ ਤੇ ਆਏ ਆ ਤੇ ਥਰੂ ਪੀਸੀਆਰ ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਨੂੰ ਨੋਟ ਕਰਾ ਦਿੱਤਾ ਜੀ।
ਸੂਆ ਬੰਦ ਕਰਾ ਦਿੱਤਾ ਜੀ?
ਬਸ ਕਰਾਉਣ ਦੀ ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ, ਮੈਂ ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੀ।
ਅੱਜ ਸਵੇਰੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ੁਰੂ ਹੋਈ ਬਾਰਿਸ਼ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਲੰਘ ਰਹੇ ਰਜਬਾਹੇ ਦੀ ਪਟੜੀ ਉੱਪਰ ਲੱਗੇ ਸਫੈਦੇ ਦੇ ਦਰਖਤ ਦੇ ਉਖੜਨ ਨਾਲ ਰਜਬਾਹੇ ਵਿੱਚ ਪਾੜ ਪੈ ਗਿਆ, ਜਿਸ ਨਾਲ ਰਜਬਾਹੇ ਦੇ ਨਾਲ ਲੱਗਦੇ ਖੇਤਾਂ ਵਿੱਚ ਪਾਣੀ ਭਰ ਗਿਆ ਤੇ ਪੁੜਾ ਗੁਜਰ ਰੋਡ ਵਿੱਚ ਬਸਤੀ ਵਿੱਚ ਪਾਣੀ ਭਰ ਗਿਆ। ਇਸ ਦਾ ਪਾਣੀ ਬਸਤੀ ਦੇ ਵਸਨੀਕਾਂ ਦੇ ਘਰ ਵਿੱਚ ਵੜ ਗਿਆ। ਇਸ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਦੇ ਮੁਖੀ ਇੰਸਪੈਕਟਰ ਇਕਬਾਲ ਹੁਸੈਨ ਆਪਣੀ ਪੁਲਿਸ ਪਾਰਟੀ ਨਾਲ ਮੌਕੇ ਤੇ ਪੁੱਜੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਰਜਬਾਹੇ ਵਿੱਚ ਪਾੜ ਪੈਣ ਤੇ ਮੁਹੱਲਾ ਨਿਵਾਸੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪਾਲ ਸਿੰਘ ਜੀ, ਗੋਲਡ ਗੋਲਡਨ ਬਸਤੀ।
ਮਹੱਲਾ ਕਿਹੜਾ? ਕੀ ਪਾਣੀ ਕਿੰਨਾ ਕੁ ਆ ਗਿਆ ਜੀ ਬਾਈ?
ਪਾਣੀ ਬਹੁਤ ਆ ਗਿਆ ਜੀ, ਸਾਰਾ ਮੁਹੱਲਾ ਡੁੱਬ ਗਿਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੰਨ ਕੇ ਚੱਲੋ ਵੀ ਸਾਰੀ ਪੈਲੀਆਂ ਪੂਲੀਆਂ ਸਾਰੇ ਵਿੱਚ ਪਾਣੀ ਆ ਕੇ ਸਾਡੇ ਘਰ ਬਾਰ ਨੂੰ ਸਾਰਿਆਂ ਨੂੰ ਨੁਕਸਾਨ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਪਾਣੀ ਬੰਦ ਹੋਵੇ, ਜੋ ਸਾਡਾ ਵੀ ਜੋ ਵੀ ਪਾਣੀ ਹੈ ਇਹਦਾ ਵਿਕਾਸ ਹੋਵੇ, ਪਾਣੀ ਇੱਥੋਂ ਨਿਕਲਦਾ ਹੋਵੇ।
ਘੰਟਾ ਹੋ ਗਿਆ ਜੀ, ਦੋ ਤਿੰਨ ਘੰਟੇ ਹੋ ਗਏ।
ਦੋ ਤਿੰਨ ਘੰਟੇ ਹੋ ਗਏ।
ਤੇ ਕੋਈ ਪਾਣੀ ਪੂਣੀ ਘਟਣ ਦਾ ਕੋਈ ਹੋਇਆ ਕੋਈ ਹਿਸਾਬ ਤਾਂ ਨਹੀਂ?
ਨਹੀਂ ਨਹੀਂ, ਹਜੇ ਕਿਸੇ ਨੇ ਕੁਝ ਨਹੀਂ ਬੰਦ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਤੇ ਲੋਕਾਂ ਦੇ ਘਰ ਡੁੱਬੀ ਜਾਂਦੇ ਨੇ।
ਕਿੰਨੇ ਟਾਈਮ ਹੋ ਗਿਆ?
ਦੋ ਤਿੰਨ ਘੰਟੇ ਹੋ ਗਏ ਜੀ, ਘਰ ਡੁੱਬੀ ਜਾਂਦੇ ਲੋਕਾਂ ਦੇ।
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ, ਮੌਕੇ ਤੇ ਆਏ ਆ ਤੇ ਥਰੂ ਪੀਸੀਆਰ ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਨੂੰ ਨੋਟ ਕਰਾ ਦਿੱਤਾ ਜੀ।
ਸੂਆ ਬੰਦ ਕਰਾ ਦਿੱਤਾ ਜੀ?
ਬਸ ਕਰਾਉਣ ਦੀ ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ, ਮੈਂ ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੀ।